ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਸਰਕਾਰਾਂ ਦਾਅਵੇ ਤਾਂ ਬਹੁਤ ਕਰਦੀਆਂ ਨੇ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾ ਦਿੱਤਾ ਹੈ, ਪਰ ਸੱਚ ਜਾਣਿਓ ਤਾਂ ਜਿਹੜੇ ਲੁੱਟਾਂ ਖੋਹਾਂ ਵਾਲੇ ਆ, ਇਹ ਲੋਕਾਂ ਨੂੰ ਕੰਗਲਾ ਬਣਾਉਣ ਵਿੱਚ ਕੋਈ ਕਮੀ ਨਹੀਂ ਛੱਡਦੇ। ਸਵੇਰੇ ਚਾਰ ਵਜੇ ਤੋਂ ਲੁੱਟਾਂ ਖੋਹਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ ਤੇ ਅੱਧੀ ਰਾਤ ਤੱਕ ਇਹ ਬਾਜ ਨਹੀਂ ਆਉਂਦੇ। ਹੁਣ ਤਾਜ਼ਾ ਮਾਮਲਾ ਪਿੰਡ ਝਿੰਗੜਾਂ ਤੋਂ ਸਾਹਮਣੇ ਆ ਰਿਹਾ, ਜਿੱਥੋਂ ਕਾਮਰੇਡ ਕੁਲਦੀਪ ਹੋਣਾ ਨਾਲ ਇੱਕ ਘਟਨਾ ਵਾਪਰੀ ਹੈ, ਇੱਕ ਵਾਰਦਾਤ ਹੋਈ ਹੈ। ਦੱਸਿਆ ਜਾ ਰਿਹਾ ਕਿ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਉਹ ਆਪਣੇ ਘਰੋਂ ਸੈਰ ਤੇ ਨਿਕਲਦੇ ਆ, ਸਾਈਕਲ ਤੇ ਸੈਰ ਤੇ ਨਿਕਲਦੇ ਆ ਤੇ ਉਹਨਾਂ ਨੂੰ ਸ਼ੱਕ ਪੈਂਦਾ ਕਿ ਤਿੰਨ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਸਵਾਰ ਹਨ, ਉਹ ਉਹਨਾਂ ਦਾ ਪਿੱਛਾ ਕਰ ਰਹੇ ਆ, ਉਹਨਾਂ ਨਾਲ ਕੋਈ ਮਾੜੀ ਘਟਨਾ ਨਾ ਕਰ ਦੇਣ ਜਾਂ ਨੁਕਸਾਨ ਨਾ ਕਰ ਦੇਣ, ਤਾਂ ਉਹ ਪੰਪ ਕੋਲ ਰੁਕ ਜਾਂਦੇ ਆ ਅਤੇ ਜਦੋਂ ਨੌਜਵਾਨ ਤਿੰਨ ਜਿਹੜੇ ਮੋਟਰਸਾਈਕਲ ਤੇ ਨੌਜਵਾਨ ਹੁੰਦੇ ਆ, ਉਹ ਅੱਗੇ ਚਲੇ ਜਾਂਦੇ ਆ, ਤਾਂ ਉਹ ਰੱਬ ਦਾ ਸ਼ੁਕਰ ਕਰਕੇ ਤੁਰ ਪੈਂਦੇ। ਪਰ ਇੱਥੇ ਹੀ ਬਸ ਨਹੀਂ, ਇਹ ਤਿੰਨ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਸਵਾਰ ਸਨ, ਅਣਪਛਾਤੇ ਨੌਜਵਾਨ ਮੋਟਰਸਾਈਕਲ ਦੀ ਲਾਈਟ ਬੁਝਾ ਕੇ ਕੁਲਦੀਪ ਕਾਮਰੇਡ ਉਹਨਾਂ ਦੇ ਪਿੱਛੇ ਆ ਜਾਂਦੇ ਆ ਤੇ ਦਾਤਰ ਨਾਲ ਉਹਨਾਂ ਤੇ ਹਮਲਾ ਕਰ ਦਿੰਦੇ ਆ। ਕਾਮਰੇਡ ਕੁਲਦੀਪ ਆਪਣਾ ਸਾਈਕਲ ਛੱਡ ਕੇ ਆਪਣੀ ਜਾਨ ਬਚਾਉਣ ਲਈ ਖੇਤਾਂ ਵਿੱਚ ਭੱਜ ਜਾਂਦੇ ਹਨ ਤੇ ਜਿਹੜੇ ਇਹ ਚੋਰ ਆ, ਉਹ ਉਹਨਾਂ ਦੇ ਸਾਈਕਲ ਦੇ ਬੈਗ ਵਿੱਚ ਪਿਆ ਓਪੋ ਫੋਨ ਜਿਹੜਾ ਆ, ਉੱਥੋਂ ਚੋਰੀ ਕਰਕੇ ਲੈ ਜਾਂਦੇ ਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਤਕਰੀਬਨ ਢਾਈ ਹਜ਼ਾਰ ਰੁਪਈਆ ਕੈਸ਼ ਸੀ। ਪਰ ਆਮ ਬੰਦਾ ਹੁਣ ਇਹੀ ਸਵਾਲ ਕਰਦਾ ਹੈ ਕਿ ਸਵੇਰੇ ਚਾਰ ਵਜੇ ਤੋਂ ਵਾਰਦਾਤਾਂ ਸ਼ੁਰੂ ਹੋ ਜਾਂਦੀ। ਜਿਵੇਂ ਅਸੀਂ ਕੱਲ੍ਹ ਇੱਕ ਖਬਰ ਪੇਸ਼ ਕੀਤੀ ਸੀਗੀ ਕਿ ਬੰਗਿਆਂ ਵਿਖੇ ਇੱਕ ਗੁਣਾ ਚੌਰ ਦਾ ਵਿਅਕਤੀ ਜਿਹੜਾ ਆ ਚਾਹ ਦੀ ਦੁਕਾਨ ਕਰਦਾ, ਉਸੇ ਵੀ ਦਾਤਰ ਨਾਲ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਤਾਂ ਕਾਮਰੇਡ ਕੁਲਦੀਪ ਅਤੇ ਉਹਨਾਂ ਦੇ ਸਾਥੀਆਂ ਨੇ ਸਰਕਾਰ ਅੱਗੇ ਇਹੀ ਗੁਹਾਰ ਲਗਾਈ ਹੈ ਕਿ ਸੁਰੱਖਿਆ ਸੁਰੱਖਿਆ ਤਾਂ ਸਾਰੇ ਕਰਦੇ ਆ, ਲੇਕਿਨ ਆਮ ਬੰਦੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਕਿਸੇ ਨੇ ਘਰੋਂ ਸੈਰ ਤੇ ਆਉਣਾ ਹੈ, ਕਿਸੇ ਨੇ ਸਬਜ਼ੀ ਲੈਣ ਆਉਣਾ, ਤਾਂ ਬੰਦਾ ਘੱਟੋ ਘੱਟ ਪੰਜਾਹ ਵਾਰ ਅੱਗੇ ਪਿੱਛੇ ਦੇਖਦਾ ਕਿ ਕਿਤੇ ਕੋਈ ਮੇਰੇ ਪਿੱਛੇ ਤਾਂ ਨਹੀਂ ਆ ਰਿਹਾ। ਲੋਕਾਂ ਅੰਦਰ ਸਹਿਮ ਬਣਦਾ ਜਾ ਰਿਹਾ, ਜਿਸ ਨੂੰ ਪ੍ਰਸ਼ਾਸਨ ਅਤੇ ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਔਰ ਲੁਟੇਰਿਆਂ ਨੂੰ ਇਸ ਤਰੀਕੇ ਨੱਥ ਪਾਣੀ ਚਾਹੀਦੀ ਹੈ ਤਾਂ ਜੋ ਗਾਂਹ ਤੋਂ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹਜ਼ਾਰ ਵਾਰ ਸੋਚਣ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕਾਮਰੇਡ ਸਾਹਿਬ, ਜਿਹੜਾ ਤੁਹਾਡੀ ਘਟਨਾ ਹੋਈ ਆ, ਉਹਦੇ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦਿਓ।
ਇਹ ਭਾਜੀ ਮੈਂ ਸਵੇਰ ਨੂੰ ਕੋਈ ਪੰਜ ਵੱਜ ਕੇ ਬੱਤੀ ਮਿੰਟ 'ਤੇ ਮੈਂ ਘਰੋਂ ਸੈਰ ਨੂੰ ਨਿਕਲਿਆ। ਮੈਂ ਜਦ ਆਪਣੇ ਸੁਸਾਇਟੀ ਦੇ ਪੰਪ ਕੋਲ ਪੁੱਜਾ ਤਾਂ ਦੋ ਤਿੰਨ ਮੁੰਡੇ ਉੱਧਰੋਂ ਮੋਟਰਸਾਈਕਲ 'ਤੇ ਆ ਰਹੇ ਸੀ, ਮੂੰਹ ਬੰਨੇ ਹੋਏ ਸੀਗੇ। ਮੈਂ ਉੱਥੇ ਰੋਕ ਕੇ ਮੈਨੂੰ ਸ਼ੱਕ ਪਈ, ਮੈਂ ਪੰਪ 'ਤੇ ਖੜ੍ਹ ਗਿਆ। ਜਦ ਮੈਂ ਉਹਨਾਂ ਨੂੰ ਦੇਖਿਆ, ਉਹ ਗੁਰਦੁਆਰੇ ਵੱਲ ਨੂੰ ਮੁੜ ਗਏ, ਤਾਂ ਮੈਂ ਫਿਰ ਫੇਰ ਆਪਣੇ ਸਾਈਕਲ 'ਤੇ ਰਵਾਨਾ ਹੋ ਗਿਆ।
ਜਦ ਮੈਂ ਤਲਵੰਡੀ ਵੱਲ ਨੂੰ ਦੋ ਖੇਤ ਗਿਆ ਤਾਂ ਫਿਰ ਉਹ ਮੋ- ਮੋਟਰਸਾਈਕਲ ਦੀ ਲਾਈਟ ਬੰਦ ਕਰਕੇ ਆ ਕੇ ਮਗਰ ਮੇਰੇ ਮੇਰੇ ਦਾਤਰ ਨਾਲ ਹਮਲਾ ਕੀਤਾ ਉਹਨੇ। ਪਰ ਮੈਂ ਦਾਤਰ ਲੱਗਣ ਤੋਂ ਜਾਂ ਦਾਤਰ ਨਾਲ ਹਮਲਾ ਲੱਗੇ ਕਾਰਨ ਮੈਂ ਸਾਈਕਲ ਸੁੱਟ ਕੇ ਮੈਂ ਖੇਤਾਂ 'ਚ ਭੱਜ ਕੇ ਆਪਣੀ ਜਾਨ ਬਚਾਈ ਅਤੇ ਮੈਂ ਜਿਹੜਾ ਜਾ ਕੇ ਫਿਰ ਥਾਣੇ ਰਿਪੋਰਟ ਉਹਦੀ ਲਿਖਾਤੀ ਆ। ਮੇਰਾ ਇੱਕ ਓਪੋ ਫੋਨ ਸੀ, ਉਹ 'ਚ ਢਾਈ ਹਜ਼ਾਰ ਰੁਪਈਆ ਸੀਗਾ, ਉਹ ਫਿਰ ਮੇਰੇ ਸਾਈਕਲ ਦੇ ਝੋਲੇ 'ਚੋਂ ਕੱਢ ਕੇ ਉਹ ਤਲਵੰਡੀ ਵੱਲੋਂ ਫਰਾਰ ਹੋ ਗਏ।
ਤੇ ਉਹਨਾਂ ਕੋਲ ਹਥਿਆਰ ਕੀ ਸੀਗਾ?
ਉਹਨਾਂ ਕੋਲ ਭਾਜੀ ਦਾਤ ਸੀਗਾ।
ਅਹ ਕੋਈ ਉਮਰ ਦਾ ਪਤਾ ਕਿੰਨੀ ਕੁ ਉਮਰ ਆ? ਮੂੰਹ ਲਪੇਟੇ ਸੀ ਨੰਗੇ ਸੀਗੇ?
ਉਹ ਉਮਰ ਤੀਹ ਤੋਂ ਥੱਲੇ ਸੀਗੇ,
ਠੀਕ ਹੈ ਜੀ, ਮੂੰਹ ਲਪੇਟੇ ਹੋਏ ਸੀਗੇ।
ਮੂੰਹ ਲਪੇਟੇ ਸੀ ਜੀ।
ਕਿੰਨੇ ਜਣੇ ਸੀਗੇ?
ਇਹ ਪਹਿਲਾਂ ਤਾਂ ਮੈਨੂੰ ਲੱਗੇ ਦੋ, ਹੁਣ ਜਿਹੜੀ ਉਹ ਆਪਣੀ ਫੋਟੋ ਜੇ ਕਢਾਈ ਆ ਉਹ 'ਚ ਤਿੰਨ ਨਜ਼ਰ ਆ ਰਹੇ ਆ।
ਅੱਛਾ ਜੀ, ਤੇ ਕੋਈ ਇੱਕ ਵਾਰ ਤੁਹਾਡਾ ਪਹਿਲਾਂ ਵੀ ਕੋਈ ਇੱਦਾਂ ਦਾ ਵਾਕਾ ਹੋਇਆ?
ਹਾਂਜੀ। ਪਹਿਲਾਂ ਢਾਈ ਸਾਲ ਪਹਿਲਾਂ ਮੇਰਾ ਨਵਾਂ ਸਪਲੈਂਡਰ ਮੋਟਰਸਾਈਕਲ ਉਹ ਵੀ ਮੇਰੇ ਤੋਂ ਜਿਹੜਾ ਹੈਗਾ ਬਾਹਰ ਖੋਹ ਕੇ ਲੈ ਗਏ ਸੀਗੇ। ਉਦੋਂ ਵੀ ਮੇਰੇ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਮੈਂ ਥੋੜ੍ਹੀ ਦੂਰ ਸੀਗਾ ਜਦ ਜਾ ਕੇ ਮੈਂ ਆਪਣੀ ਉਦੋਂ ਵੀ ਮੇਰੀ ਜਾਨ ਬਚ ਗਈ।
ਠੀਕ ਹੈ ਜੀ। ਇਹ ਜਿਹੜੇ ਆਏ ਦਿਨ ਇਸ ਤਰ੍ਹਾਂ ਲੁੱਟ ਖੋਹਾਂ ਹੋ ਰਹੀਆਂ ਜਾਂ ਇਸ ਤਰ੍ਹਾਂ ਵਾਰਦਾਤਾਂ ਵੱਧ ਰਹੀਆਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਜਿਹੜੇ ਲੋਕ ਰਾਹਾਂ ਕੋਈ ਸੈਰ ਕਰਨ ਨਿਕਲਦਾ, ਕੋਈ ਸਬਜ਼ੀ ਲੈਣ ਜਾਂਦਾ, ਕੋਈ ਰੇਹੜੀਆਂ 'ਤੇ, ਕੋਈ ਕਿਸੇ ਆਪਣੇ ਵੀ ਵਹੀਕਲ 'ਤੇ ਕਿਤੇ ਜਾ ਰਿਹਾ ਆ, ਉਹ ਜਿਹੜੇ ਸੁਰੱਖਿਅਤ ਨਹੀਂ ਹੈਗੇ। ਸਰਕਾਰ ਨੂੰ ਚਾਹੀਦਾ ਇਹਨਾਂ ਦੀ ਸੁਰੱਖਿਅਤ ਜ਼ਰੂਰ ਕਰੇ, ਕਿਉਂਕਿ ਨਾ ਕੋਈ ਦਿਨ ਦੇਖਦੇ ਨਾ ਕੋਈ ਦੁਪਹਿਰਾ ਦੇਖਦੇ ਆ। ਹੁਣ ਤਾਂ ਜਿਹੜੀ ਆ ਵੀ ਲੁੱਟਾਂ ਖੋਹਾਂ ਨੂੰ ਵੀ ਵੀ ਅੰਜਾਮ ਜਿਹੜੇ ਆ ਸਵੇਰ ਨੂੰ ਚਾਰ ਵਜੇ ਤੋਂ ਸ਼ੁਰੂ ਕਰਕੇ ਇਹ ਛੇ ਵਜੇ ਤੱਕ ਲੁੱਟਾਂ ਖੋਹਾਂ ਬਿਨਾਂ ਖੌਫ ਬਿਨਾਂ ਭੈ ਕਰਦੇ ਆ।
ਮਤਲਬ ਕੋਈ ਵੀ ਇਨਸਾਨ ਇੱਥੇ ਸੁਰੱਖਿਅਤ ਨਹੀਂ ਹੈਗਾ।
ਸੁਰੱਖਿਅਤ ਨਹੀਂ ਜੀ, ਕੋਈ ਇਨਸਾਨ ਨਹੀਂ ਜੀ ਸੁਰੱਖਿਅਤ।
ਤੇ ਹੁਣ ਮੰਗ ਕੀ ਕਰਦੇ ਨੇ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਇੱਦਾਂ ਦੇ ਜਿਹੜੇ ਲੋਕ ਆ, ਇੱਦਾਂ ਦੇ ਜਿਹੜੇ ਨਸ਼ੇੜੀ ਆ ਜਾਂ ਇਹ ਕੋਈ ਵਾਰਦਾਤਾਂ ਕਰਨ ਵਾਲੇ ਆ, ਇਹਨਾਂ ਨੂੰ ਸਰਕਾਰ ਨੱਥ ਪਾਵੇ। ਇਹਨਾਂ ਤੋਂ ਸਖਤ ਤੋਂ ਸਖਤ ਜਿਹੜੀ ਹੈਗੇ ਆ ਇਹਨਾਂ ਨੂੰ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਲੋਕਾਂ ਨੂੰ ਸੁਰੱਖਿਅਤ ਦਾ ਮਹਿਸੂਸ ਹੋਵੇ, ਲੋਕਾਂ 'ਤੇ ਇੱਦਾਂ ਦੀ ਮੁੜ ਕੇ ਘਟਨਾ ਨਾ ਵਾਪਰੇ।
ਧੰਨਵਾਦ ਜੀ।